ਆਹ ਜਿਹੜਾ ਤੁਸੀਂ ਸੈਲਫੀ ਸਟੈਂਡ ਦੇਖ ਰਹੇ ਹੋ, ਇਹ ਇਕੱਲਾ ਸੈਲਫੀ ਸਟੈਂਡ ਨਹੀਂ, ਇਹ ਸਾਡੀ ਜ਼ਿੰਦਗੀ ਨੂੰ ਵੀ ਸਟੈਂਡ ਕਰਦਾ ਹੈ। ਬੜੇ ਸੋਹਣੇ ਵਿਚਾਰ ਲਿਖੇ ਨੇ। ਸਾਦੇ ਰਹਿਣਾ ਸੁਸਾਇਟੀ ਦਾ ਬੜਾ ਸੋਹਣਾ ਉਪਰਾਲਾ। ਅਸੀਂ ਧੰਨਵਾਦ ਵੀ ਕਰਦੇ ਹਾਂ ਇਹਨਾਂ ਲੋਕਾਂ ਦਾ, ਜਿਨ੍ਹਾਂ ਨੇ ਲੋਕਾਂ ਨੂੰ ਸੰਦੇਸ਼ ਦੇਣ ਦੇ ਲਈ ਕਿਸਾਨ ਮੇਲਾ ਲੁਧਿਆਣਾ ਦੇ ਵਿੱਚ ਇਹ ਸੈਲਫੀ ਸਟੈਂਡ ਲਗਾਇਆ ਤੇ ਬੜੇ ਸੋਹਣੇ ਸ਼ਬਦ ਉਕਰੇ, ਸਾਦੇ ਵਿਆਹ ਸਾਦੇ ਭੋਗ, ਨਾ ਕਰਜ਼ਾ ਨਾ ਚਿੰਤਾ ਰੋਗ। ਇਹ ਗੱਲ ਵਾਕਈ ਸਹੀ ਹੈ। ਇਹ ਗੱਲ ਦੇ ਵਿੱਚ ਕੋਈ ਅਤਕਥਨੀ ਨਹੀਂ। ਇਹ ਗੱਲ ਕਿਸੇ ਵੀ ਢੰਗ ਦੇ ਨਾਲ ਗਲਤ ਨਹੀਂ ਠਹਿਰਾਈ ਜਾ ਸਕਦੀ, ਕਿਉਂਕਿ ਜੇ ਅੱਜ ਸਾਡੇ ਸਿਰ ਚਿੰਤਾ ਆ, ਜੇ ਅੱਜ ਅਸੀਂ ਚਿੰਤਾ ਦੇ ਵਿੱਚ ਗ੍ਰਸੇ ਹੋਏ ਆ, ਜੇ ਅੱਜ ਅਸੀਂ ਕਲੇਸ਼ਾਂ, ਤਾਂ ਮੇਨ ਕਾਰਨ ਸਾਡੇ ਬੇਲੋੜੇ ਖਰਚੇ ਨੇ, ਜਿਹੜੇ ਖਰਚੇ ਸਾਨੂੰ ਤਾਂ ਕੀ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਕਈ ਵਾਰ ਆਪਦੀ ਪਕੜ ਦੇ ਵਿੱਚ ਲੈ ਲੈਂਦੇ ਆ, ਕਿਉਂਕਿ ਇੱਕ ਦਿਨ ਦੇ ਵਿੱਚ ਸਾਡੀ ਉਮਰ ਦੀ ਕਮਾਈ ਲੱਗ ਜਾਂਦੀ ਹੈ। ਇੱਕ ਦਿਨ ਦੇ ਵਿੱਚ ਇੱਕ ਧੀ ਦੇ ਬਾਪ ਦੀ ਸਾਰੀ ਉਮਰ ਦੀ ਕਮਾਈ ਆ ਜਿਹੜੀ ਦਾਅ ਤੇ ਲੱਗ ਜਾਂਦੀ ਹੈ। ਤੇ ਫਿਰ ਵੀ ਜਿਹੜੇ ਕੁਝ ਅਜਿਹੇ ਲੋਕ ਹੁੰਦੇ ਨੇ ਜਿਹੜੇ ਖਾਣ ਪੀਣ ਦੇ ਵਿੱਚ ਜਾਂ ਪ੍ਰੋਗਰਾਮ ਦੇ ਵਿੱਚ ਨੁਕਤਾਚੀਨੀ ਕਰਕੇ ਤੁਰਦੇ ਬਣਦੇ ਨੇ। ਹੁਣ ਉਹਨਾਂ ਲੋਕਾਂ ਨੂੰ ਤੁਸੀਂ ਖੁਸ਼ ਨਹੀਂ ਕਰ ਸਕਦੇ। ਬੇਸ਼ੱਕ ਤੁਸੀਂ ਆਪਣੀ ਜ਼ਿੰਦਗੀ ਦੀ ਸਾਰੀ ਕਮਾਈ ਦਾਅ ਤੇ ਲਾਤੀ, ਪਰ ਬਿੰਦ ਨਹੀਂ ਲਾਇਆ, ਅਗਲੇ ਤੁਰਦੇ ਬਣੇ। ਤੁਹਾਡੀ ਸਾਰੀ ਉਮਰ ਦੀ ਕਮਾਈ ਵੀ ਦਾਅ ਤੇ ਲੱਗ ਗਈ ਤੇ ਹੋ ਸਕਦਾ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦਾ ਭਵਿੱਖ ਵੀ ਦਾਅ ਤੇ ਲੱਗ ਗਿਆ ਹੋਵੇ, ਕਿਉਂਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਫਿਰ ਗੁੜ੍ਹਤੀ ਦੇ ਵਿੱਚ ਕਰਜ਼ਾ ਦੇ ਜਾਂਦੇ ਹਾਂ ਤੇ ਉਹ ਕਰਜ਼ੇ ਦੇ ਨਾਲ ਲੜਦੀਆਂ ਸਾਡੀਆਂ ਕਈ ਪੀੜ੍ਹੀਆਂ ਹੰਭ ਜਾਂਦੀਆਂ ਤੇ ਕਈ ਤਾਂ ਟੁੱਟ ਹੀ ਜਾਂਦੀਆਂ। ਹੁਣ ਇਸ ਸਲੋਗਨ ਨੇ ਕੱਲਾ ਫੋਟੋਆਂ ਖਿੱਚਣ ਦਾ ਕੰਮ ਨਹੀਂ ਕਰਿਆ, ਇਹਨੇ ਕੱਲਾ ਸੈਲਫੀਆਂ ਲੈਣ ਦਾ ਕੰਮ ਨਹੀਂ ਕਰਿਆ, ਇਹਨੇ ਸਾਨੂੰ ਬਹੁਤ ਵੱਡੀ ਸਿੱਖਿਆ ਦਿੱਤੀ ਹੈ। ਤਾਂ ਆਹ ਦੋ ਕੁ ਗੱਲਾਂ ਆਪਦੀ ਜ਼ਿੰਦਗੀ ਦੇ ਵਿੱਚ ਜ਼ਰੂਰ ਨੋਟ ਕਰ ਲਿਓ ਤੇ ਕਦੇ ਦੁਖੀ ਨਹੀਂ ਹੋਵੋਗੇ।